ਛਤਰ ਪਹਾੜੀਦਾਰ ਦੇ ਸਿਰਾਂ ਤੇ ਛਤਰ ਤੇਰੇ, ਤੇਰੇ ਪੈਰ ਦੀ ਜੁੱਤੀ ਦੇ ਮੁੱਲ ਦੇਣਾ, ਤੇਰੇ ਪੈਰ ਦੀ ਜੁੱਤੀ ਦੇ ਮੁੱਲ ਦੇਣਾ।
ਜਦੋਂ ਕਿਤੇ ਵੀ ਦੇਸ਼ ਜਾਂ ਕੌਮ ਉੱਤੇ ਤੇ ਆ ਕੇ ਵਾਰ ਆਜ਼ਾਦੀ ਦੀ ਵਗਦੀ ਐ, ਉਦੋਂ ਦੇਸ਼ ਦੇ ਸੱਚਿਆਂ ਆਗੂਆਂ ਨੂੰ ਤੇ ਹੋਸ਼ ਰਹਿੰਦੀ ਨਾ ਸੀਸ ਤੇ ਪੱਗ ਦੀ ਐ। ਘਰ ਉੱਜੜ ਜਾਂਦੇ ਸੈਂਕੜੇ ਮੱਖੀਆਂ ਦੇ, ਤੇ ਬੱਤੀ ਮੋਮ ਦੀ ਤਾਂ ਇੱਕ ਜਗਦੀ ਐ। ਸਰਬ ਖੂਨ ਸ਼ਹੀਦਾਂ ਦਾ ਡੁੱਲ ਕੇ ਤੇ ਮਹਿੰਦੀ ਹੋਰਨਾਂ ਦੇ ਹੱਥਾਂ ਤੇ ਲੱਗਦੀ ਐ, ਮਹਿੰਦੀ ਹੋਰਨਾਂ ਦੇ ਹੱਥਾਂ ਤੇ ਲੱਗਦੀ ਐ।
ਬਖਸ਼ਿਆ ਖਜ਼ਾਨਾ ਹੈ ਗਿਆਨ ਤੱਤ ਦਾ, ਮੰਗਿਆ ਤੁਸਾਂ ਨੇ ਭਲਾ ਸਰਬੱਤ ਦਾ, ਮੰਗਿਆ ਤੁਸਾਂ ਨੇ ਭਲਾ ਸਰਬੱਤ ਦਾ।
ਅੰਬਰੀ ਉਡਾਤਾ ਹੈ ਬਗੈਰ ਪਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਬਖਸ਼ਿਆ ਖਜ਼ਾਨਾ ਹੈ ਗਿਆਨ ਤੱਤ ਦਾ, ਮੰਗਿਆ ਤੁਸਾਂ ਨੇ ਭਲਾ ਸਰਬੱਤ ਦਾ, ਮੰਗਿਆ ਤੁਸਾਂ ਨੇ ਭਲਾ ਸਰਬੱਤ ਦਾ।
ਅੰਬਰੀ ਉਡਾਤਾ ਹੈ ਬਗੈਰ ਪਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਚੰਦ ਸੂਰ ਨਾਲੋਂ ਕਿਤੇ ਵੱਧ ਨੂਰ ਦਾ, ਵੱਧ ਨੂਰ ਦਾ, ਚੰਦ ਸੂਰ ਨਾਲੋਂ ਕਿਤੇ ਵੱਧ ਨੂਰ ਦਾ, ਬੌਣੀਆਂ ਜੋ ਪਰਬਤੀ ਪੁਜਾਈਆਂ ਮੂਰਤਾਂ, ਬੌਣੀਆਂ ਜੋ ਅੰਬਰੀ ਪੁਜਾਈਆਂ ਮੂਰਤਾਂ।
ਓ ਉੱਚੀ ਉੱਚੀ ਸਿਫਤ ਹਰੇਕ ਤਰ੍ਹਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਇਹਦੀ ਹੀਰਿਆਂ ਨਾ ਮੜੀ ਜੈ ਸੁਨਹਿਰੀ ਲੰਕ ਹੈ, ਨਾ ਤਰੋਨ ਬਦੀ ਨਾ ਬੁਰਾ ਕਲੰਕ ਹੈ, ਨਾ ਤਰੋਨ ਬਦੀ ਨਾ ਬੁਰਾ ਕਲੰਕ ਹੈ।
ਖੱਟਣਾ ਕੀ ਬੰਦੇ ਨਾ ਕੇ ਐਸੇ ਘਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਤੁਸੀਂ ਰਾਜ ਸ਼ੇਰੇ ਗੁਰੂ ਇਸ ਜੱਗ ਦੇ, ਅੱਜ ਦੰਭੀ ਨਕਲੀ ਨੇ ਥਾਂ ਥਾਂ ਠੱਗਦੇ, ਥਾਂ ਥਾਂ ਠੱਗਦੇ। ਤੁਸੀਂ ਰਾਜ ਸ਼ੇਰੇ ਗੁਰੂ ਇਸ ਜੱਗ ਦੇ, ਗੁਰੂ ਇਸ ਜੱਗ ਦੇ, ਅੱਜ ਦੰਭੀ ਨਕਲੀ ਨੇ ਥਾਂ ਥਾਂ ਠੱਗਦੇ, ਅੱਜ ਦੰਭੀ ਨਕਲੀ ਨੇ ਥਾਂ ਥਾਂ ਠੱਗਦੇ।
ਉਹ ਕੋਤਲਾਂ ਦੀ ਤੋਰ ਨਹੀਂ ਤੁਰੀ ਦਾ ਖਰਾਂ ਤੋਂ, ਤੁਰੀ ਦਾ ਖਰਾਂ ਤੋਂ। ਕੋਤਲਾਂ ਦੀ ਤੋਰ ਨਹੀਂ ਤੁਰੀ ਦਾ ਖਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਜਿੰਨਾ ਪਾਲੀ ਜਪਜੀ ਚੋਂ ਬ੍ਰਹਮ ਸਿੱਖਿਆ, ਪਰੇ ਹੋ ਗਏ ਮਮਤਾ ਨੂੰ ਮਨ ਵਿਖਿਆ। ਜਿੰਨਾ ਪਾਲੀ ਜਪਜੀ ਚੋਂ ਬ੍ਰਹਮ ਸਿੱਖਿਆ, ਪਰੇ ਹੋ ਗਏ ਮਮਤਾ ਨੂੰ ਮਨ ਵਿਖਿਆ, ਪਰੇ ਹੋ ਗਏ ਮਮਤਾ ਨੂੰ ਮਨ ਵਿਖਿਆ।
ਖੇਡੇ ਹੋ ਮੁਕਤ ਪਾਰ ਸੱਤਾਂ ਸਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਓ ਜਿਹੜੇ ਤੇਰੇ ਚਰਨ ਕਮਲ ਚੁੰਮ ਗਏ, ਗਗਨ ਪਤਾਲ ਪੁਰੀਆਂ ਨੂੰ ਘੁੰਮ ਗਏ। ਜਿਹੜੇ ਤੇਰੇ ਚਰਨ ਕਮਲ ਚੁੰਮ ਗਏ, ਗਗਨ ਪਤਾਲ ਪੁਰੀਆਂ ਨੂੰ ਘੁੰਮ ਗਏ, ਗਗਨ ਪਤਾਲ ਪੁਰੀਆਂ ਨੂੰ ਘੁੰਮ ਗਏ।
ਓ ਉੱਚੀ ਉੱਚੀ ਸੱਚ ਗਾਉਂਦੇ ਬਿਨਾਂ ਡਰਾਂ ਤੋਂ, ਬਿਨਾਂ ਡਰਾਂ ਤੋਂ। ਉੱਚੀ ਉੱਚੀ ਸੱਚ ਗਾਉਂਦੇ ਬਿਨਾਂ ਡਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਤੱਕੀਆਂ ਪ੍ਰੇਮ ਦੀਆਂ ਜਿੰਨਾ ਝਾਕੀਆਂ, ਖੋਲੀਆਂ ਸਵਰਗਾਂ ਉਹਨਾਂ ਲਈ ਤਾਕੀਆਂ, ਖੋਲੀਆਂ ਸਵਰਗਾਂ ਉਹਨਾਂ ਲਈ ਤਾਕੀਆਂ।
ਜਾਂਦੇ ਹੱਥ ਸ਼ੂਕ ਦੇ ਬਗੈਰ ਲਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਇਹ ਜਿਹੜੇ ਜਿਹੜੇ ਲੋਕ ਸੱਚ ਨੂੰ ਕਬੂਲ ਕਰਦੇ, ਜਿਹੜੇ ਲੋਕ ਸੱਚ ਨੂੰ ਕਬੂਲ ਕਰਦੇ, ਜਿਹੜੇ ਲੋਕ ਸੱਚ ਨੂੰ ਕਬੂਲ ਕਰਦੇ, ਹਰ ਮੈਦਾਨ ਫਤਿਹ ਉਹ ਕਦੇ ਨਹੀਂ ਹਾਰਦੇ, ਹਰ ਮੈਦਾਨ ਫਤਿਹ ਉਹ ਕਦੇ ਨਹੀਂ ਹਾਰਦੇ।
ਉਹ ਕਹਿੰਦਾ ਆਸਾਂ ਉੱਚੀਆਂ ਇਹੋ ਜਿਹੇ ਨਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਹੋ।
ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸ਼ਾਹਾਂ ਬਾਦਸ਼ਾਹ ਮੇਤਰ ਚੌਰ ਛੱਤ। ਐਸੇ ਦੀਨ ਦਿਆਲ ਪਾਤਸ਼ਾਹ, ਅਤਿ ਉੱਚਾ ਤਾ ਕਾ ਦਰਬਾਰਾ ਅੰਤ ਨਾਹੀ, ਕਿਛ ਪਾਰਾਵਾਰਾ ਦੇ ਮਾਲਕ, ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਦੁਸਹਿਰੇ ਦੇ ਜੋੜ ਮੇਲੇ ਦੀਆਂ ਹਾਜ਼ਰੀਆਂ ਭਰਨ ਵਾਸਤੇ ਦੂਰ ਦੁਰਾਡੇ ਤੋਂ ਚੱਲ ਕੇ ਆਈਆਂ ਹੋਈਆਂ ਗੁਰੂ ਪਿਆਰੀਆਂ ਸੰਗਤਾਂ ਵੱਡਿਆਂ ਭਾਗਾਂ ਵਾਲੀਆਂ ਹਨ, ਜੋ ਦੋ ਵੇਲੇ ਪਾਵਨ ਪਵਿੱਤਰ ਦਰਬਾਰ ਤੇ ਹਾਜ਼ਰੀ ਭਰ ਕੇ ਸਜੇ ਹੋਏ ਦੀਵਾਨ ਦੇ ਵਿੱਚ ਬੈਠ ਕਰਕੇ ਆਪਣੇ ਵੱਡਿਆਂ ਵਡੇਰਿਆਂ ਦਾ ਇਤਿਹਾਸ ਸਰਵਣ ਕਰਦੇ ਹੋ। ਮੇਰੇ ਤੋਂ ਪਹਿਲਾਂ ਆਪ ਜੀ ਨੇ ਬੇਅੰਤ ਕੌਮ ਦੇ ਵੱਖ-ਵੱਖ ਬੁਲਾਰਿਆਂ ਦੇ ਕੋਲੋਂ ਗੁਰ ਇਤਿਹਾਸ ਸਰਵਣ ਕੀਤਾ ਹੈ। ਸੋ ਆਓ, ਜਿਤਨਾ ਸਮਾਂ ਪ੍ਰਬੰਧਕਾਂ ਵੱਲੋਂ ਨਸੀਬ ਹੋਇਆ, ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਹੋਇਆ ਫਤਿਹ ਦੀ ਸਾਂਝ ਦੇ ਨਾਲ ਆਪ ਜੀ ਦੇ ਨਾਲ ਗੁਰ ਇਤਿਹਾਸ ਦੇ ਵਿੱਚੋਂ ਕੋਈ ਕਵਿਤਾ, ਕੋਈ ਆਪ ਜੀ ਨਾਲ ਰਚਨਾ ਸਾਂਝੀ ਕਰਕੇ ਆਪਣੇ ਆਪ ਨੂੰ ਵਡਭਾਗਾ ਬਣਾਵਾਂ। ਆਓ, ਆਪਣੀ ਮਨ ਬਿਰਤੀ ਇਕਾਗਰ ਕਰਕੇ, ਸੁਰਤੀ ਜੋੜ ਕੇ ਗੁਰੂ ਚਰਨਾਂ ਦੇ ਵਿੱਚ, ਗੁਰੂ ਪਿਆਰੇ ਖਾਲਸਾ ਜੀ, ਦਿਓ ਸੱਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸੋ ਮੇਲਦੇ ਮਹਾਂਵਾਕ ਅਨੁਸਾਰ ਮਿਹਰ ਭਰਿਆ ਹੱਥ ਸਿਰ ਤੇ ਰੱਖੋ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਬਾਬਾਣੀਆਂ ਕਹਾਣੀਆਂ ਪੁੱਤ ਪੁੱਤ ਕਰੇਂਦੇ ਮਹਾਂਵਾਕ ਅਨੁਸਾਰ ਇੱਥੇ ਆਪਾਂ ਆਪਣੇ ਪੁਰਖਿਆਂ ਦਾ ਇਤਿਹਾਸ ਸਰਵਣ ਕਰਨ ਵਾਸਤੇ ਆਏ ਹਾਂ। ਕਿਉਂ ਕਿ ਸਾਡੇ ਵੱਡੇ ਵਡੇਰਿਆਂ ਨੇ ਕੀ ਕੁਝ ਕੀਤਾ ਕਿ ਅੱਜ ਦੁਨੀਆ ਭਰ ਦੇ ਵਿੱਚ ਸੰਸਾਰ ਦੀਆਂ ਕੌਮਾਂ ਦੇ ਮੁਕਾਬਲੇ ਸਭ ਤੋਂ ਛੋਟੀ ਉਮਰ ਦੀ ਕੌਮ ਹੋਣ ਦੇ ਬਾਵਜੂਦ ਵੀ ਦੁਨੀਆ ਭਰ ਦੇ ਵਿੱਚ ਜੇ ਮਾਣ ਸਨਮਾਨ ਸਭ ਤੋਂ ਜ਼ਿਆਦਾ ਪ੍ਰਾਪਤ ਕੀਤਾ ਹੈ ਤੇ ਉਹਦਾ ਕਾਰਨ ਕੀ ਹੈ ਕਿ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ ਕਿ ਜਿੱਥੇ ਜਾਏ ਬਹੀਐ ਭਲਾ ਕਹੀਏ, ਭਾਵ ਕਿ ਜਿੱਥੇ ਵੀ ਗੁਰੂ ਨਾਨਕ ਦਾ ਸਿੱਖ ਗਿਆ ਹੈ ਉਹ ਗੁਰੂ ਨਾਨਕ ਦੇ ਸਿਧਾਂਤ ਨੂੰ ਲੈ ਕੇ ਗਿਆ ਹੈ ਤੇ ਉਹਨੇ ਉੱਥੇ ਜਾ ਕੇ ਭਲਾ ਮੰਗਿਆ ਹੈ ਤੇ ਭਲਾ ਕੀਤਾ ਹੈ। ਇਸ ਵਾਸਤੇ ਸੰਸਾਰ ਭਰ ਦੇ ਵਿੱਚ ਅੱਜ ਗੁਰੂ ਨਾਨਕ ਦੇ ਸਿੱਖਾਂ ਨੂੰ ਸਨਮਾਨ ਮਿਲ ਰਿਹਾ ਹੈ। ਮੈਂ ਕੱਲ੍ਹ ਦੇ ਦੀਵਾਨ ਵਿੱਚ ਆਪ ਜੀ ਨਾਲ ਸਾਂਝ ਪਾਈ ਸੀ ਕਿ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਮਾਤ ਲੋਕ ਦੇ ਉੱਤੇ ਪ੍ਰਗਟ ਹੋ ਕੇ ਆਏ ਤੇ ਉਹਨਾਂ ਦੇ ਪਹਿਲੇ ਦੀਦਾਰ ਪ੍ਰਾਪਤ ਕਰਨ ਵਾਲੀ ਇੱਕ ਮੁਸਲਮਾਨ ਔਰਤ ਜਿਹਦਾ ਨਾਮ ਬੀਬੀ ਦਾਈ ਦੌਲਤਾਂ ਹੈ, ਉਹਨੇ ਗੁਰੂ ਨਾਨਕ ਦੇ ਪਵਿੱਤਰ ਦਰਸ਼ਨ ਕੀਤੇ ਔਰ ਨਾਨਕ ਨਜ਼ਰੀ ਨਜ਼ਰ ਨਿਹਾਲ ਹੋ ਗਈ। ਜਨਮਾਂ ਜਨਮਾਂਤਰਾਂ ਦੀ ਉਹਦੀ ਭੁੱਖ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਕੱਢ ਦਿੱਤੀ। ਨਨਕਾਣਾ ਸਾਹਿਬ ਦੀ ਧਰਤੀ ਜਿਹਨੂੰ ਰਾਏ ਭੋਏ ਦੀ ਤਲਵੰਡੀ ਕਿਹਾ ਜਾਂਦਾ ਹੈ, ਉਹ ਧਰਤੀ ਤੇ ਦਾਤਾ ਜੀ ਨੇ ਅਨੇਕਾਂ ਕੋਹੜ ਕੀਤੇ ਔਰ ਬੇਅੰਤ ਲੋਕਾਂ ਨੂੰ ਤਾਰਿਆ। ਇਹਨਾਂ ਦੇ ਵਿੱਚ ਇੱਕ ਨਾਮ ਆਉਂਦਾ ਰਾਏ ਬੁਲਾਰ ਦਾ। ਰਾਏ ਬੁਲਾਰ ਜਿਹੜਾ ਹੈ ਉਹ ਇਸ ਪਰਗਣੇ ਦਾ ਮਾਲਕ ਹੈ, ਕਿਉਂਕਿ ਜਦੋਂ ਅਲਾਉਦੀਨ ਖਿਲਜੀ ਨੇ ਭਾਰਤ ਦੇ ਉੱਤੇ ਹਮਲਾ ਕੀਤਾ ਔਰ ਰਾਜਪੂਤਾਨੇ ਦੇ ਵਿੱਚ ਉਹਦਾ ਡਟ ਕੇ ਮੁਕਾਬਲਾ ਕਰਨ ਵਾਲਾ ਇੱਕ ਨੌਜਵਾਨ ਸਾਹਮਣੇ ਆਇਆ ਜਿਹਦਾ ਨਾਮ ਸੀ ਰਾਣਾ ਰਾਏ, ਔਰ ਰਾਣਾ ਰਾਏ ਨੇ ਬੜਾ ਡਟ ਕੇ ਮੁਕਾਬਲਾ ਕੀਤਾ ਪਰ ਆਖਰ ਹਾਰ ਗਿਆ। ਹਾਰੇ ਹੋਏ ਰਾਣਾ ਰਾਏ ਨੂੰ ਪਕੜ ਕੇ ਅਲਾਉਦੀਨ ਖਿਲਜੀ ਕਹਿਣ ਲੱਗਾ, ਮੁੰਡਿਆ, ਮੇਰਾ ਇਹ ਅਕੀਦਾ ਹੈ ਕਿ ਜਿਹੜੇ ਬੰਦੇ ਨੂੰ ਮੈਂ ਪਕੜਦਾ ਹਾਂ ਕਦੇ ਮੈਂ ਉਹਨੂੰ ਜਿਉਂਦਾ ਨਹੀਂ ਛੱਡਿਆ, ਪਰ ਤੇਰੀ ਇਸ ਬਹਾਦਰੀ ਨੂੰ ਵੇਖ ਕੇ ਮੇਰਾ ਮਨ ਚਾਹੁੰਦਾ ਹੈ ਕਿ ਤੇਰੇ ਵਰਗੇ ਬੰਦੇ ਨੂੰ ਮਾਰਨਾ ਨਹੀਂ ਚਾਹੀਦਾ, ਪਰ ਤੈਨੂੰ ਮੇਰੀ ਇੱਕ ਗੱਲ ਮੰਨਣੀ ਪਵੇਗੀ।